ਇਹ ਲੈ ਲਿਆ ਆਪਦੇ ਵਾਸਤੇ ਕਿ ਤੁਸੀਂ ਸਮੋਸੇ ਮੰਗਾਏ ਹੈਂ?
ਮੈਂ ਤਾਂ ਕੁਝ ਨਹੀਂ ਮੰਗਾਇਆ, ਲਿਆਏ ਸਮੋਸੇ ਹੀ ਲਿਆਏ।
ਚਲੋ ਠੀਕ ਹੈ, ਜੇ ਲੈਣਾ ਥੋੜਾ ਜਿਹਾ ਲੈ ਲਾ ਜਿੰਨੇ ਕੁ ਪੀਸ ਹੈਂ।
ਉਹਦਾ ਨਹੀਂ ਖਾਂਦਾ, ਉਹਦਾ ਨਹੀਂ ਮੈਂ ਸਮੋਸਾ ਖਾਂਦਾ। ਬੋਤਲਾਂ ਦੋ ਕੋਕ ਦੀਆਂ।
ਆ ਇੱਕ ਇਹਨੂੰ ਦੇ ਦੇ ਤੇ।
ਸਮੋਸੇ ਕਿੰਨੇ ਲੈਣੇ? ਦੋ। ਕਿੰਨੇ ਕਿੰਨੇ ਸਮੋਸੇ ਤੇਰੇ?
ਇੱਕ ਆ।
ਨਾ ਕਰ।
ਕਿਹੜਾ ਲੈਣਾ ਤਾਜੂ?
ਕਿਹੜਾ ਪਸੰਦ ਆ? ਇਹੀ ਪਸੰਦ ਆ? ਠੀਕ ਹੈ, ਚਲੋ ਜੀ, ਲੈ ਲੈਂਦੇ ਹਾਂ।
ਹੋਰ ਕੁਝ ਜੀ?
ਇੱਕ ਕੋਈ ਬ੍ਰੈਸਲੇਟ ਦਿਖਾ ਦਿਓ ਹੱਥ 'ਚ ਪਾਉਣ ਵਾਲਾ ਇਹਦਾ।
ਕੀ ਵਾਸਤੇ?
ਹੂੰ, ਮੇਰੇ ਰਬੜ ਬੈਂਡ ਪਾਈ ਫਿਰਦੀ ਹੈ।
ਤਾਜੂ, ਕਿਹੜਾ ਬੈਗ ਲਿਆ? ਬਲੈਕ ਸੋਹਣਾ ਲੱਗਦਾ। ਚੱਲ ਪਾ ਕੇ ਵਿਖਾ।
ਪਸੰਦ ਆ?
ਕਿ ਡੋਰੇਮੋਨ ਵਾਲਾ ਲੈਣਾ? ਬਲੈਕ ਹੀ ਲੈਣਾ, ਇਹ ਸੋਹਣਾ ਲੱਗਦਾ।
ਇਸ ਪਾ ਕੇ ਵੇਖ ਲਈ, ਨਾਲ ਮੈਂ ਫਿਰ ਚੇਂਜ ਕਰ ਲਾਂ।
ਆ ਲਿਆ, ਲੈ ਲਿਆ।
ਲਿਆਓ ਜੀ, ਬਾਂਹ 'ਚ ਪਾਈ। ਠੀਕ ਹੈ, ਮਾਂ ਮੋਟੀ ਆ ਮੇਰਾ।
ਇਹ ਆ ਹਾਂ, ਠੀਕ।
ਇਹਦੇ ਤੋਂ ਨਾਲ ਇਹ ਦੇਖਦੇ ਨੇ ਨਹੀਂ। ਆ ਵੀ ਸੋਹਣਾ।
ਇਹ ਚ ਪਿੰਕ ਕਲਰ ਵੀ ਮਿਲ ਜੂਗਾ ਜੀ।
ਆ ਪਾ ਲੈਣੀ ਆ। ਠੀਕ ਹੈ, ਪਸੰਦ ਆ? ਚਲੋ ਠੀਕ।
ਚਲੋ ਓਕੇ, ਪਸੰਦ ਹੋ ਗਿਆ। ਚਲੋ ਫਿਰ।
ਚਲੋ।
ਓਏ ਹੋਏ, ਅਸੀਂ ਹੁਣ ਆ ਗਏ ਸੀ ਘਰੇ Antaj ਦਾ ਬੈਗ ਲੈ ਕੇ। ਹੁਣ ਇਹ ਘਰੇ ਆ ਕੇ ਫਿਰ ਇਹਦਾ ਕੇਕ ਕੱਟਣ ਲੱਗੇ। ਕਹਿੰਦੀ ਤਾਈ ਮੇਰਾ ਸਿਰ ਵੀ ਵਾਹ ਹੀ ਦੇ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਦੇ ਬੱਚੇ ਕਿੰਨੇ ਸ਼ੈਤਾਨ ਹੋ ਗਏ ਨੇ। ਤੇ ਅੱਜ ਕੱਲ੍ਹ ਕਹਿੰਦੀ ਮੇਰਾ ਸਿਰ ਸਵੇਰ ਦਾ ਵਾਹਿਆ ਹੋਇਆ ਮੰਮੀ ਮੇਰੀ ਨੇ, ਹੁਣ ਮੇਰਾ ਸਿਰ ਤੂੰ ਵਾਹ ਦੇ। ਤੇ ਹੁਣ ਤਾਈ ਤੇਲ ਲੈਣ ਗਈ ਹੈ, ਸਿਰ ਵਾਹੂਗੀ ਇਹਦਾ ਤੇ ਉਸ ਤੋਂ ਬਾਅਦ ਕੇਕ ਕੱਟਾਂਗੇ, ਤੁਹਾਨੂੰ ਵੀ ਵਿਖਾਵਾਂਗੇ। ਹਾਂਜੀ, ਸਮਾਨ ਆਉਂਦਿਆਂ ਨੂੰ ਇੰਤਜ਼ਾਰ ਕਰਦਿਆਂ ਨੂੰ ਤਾਜੂ ਤੋਂ ਵੇਟ ਨਹੀਂ ਹੋ ਰਹੀ ਸਾਡੀ ਤੋਂ। ਇਹ ਫਿਰ ਪੰਗੇ ਲੈਣ ਲੱਗ ਪਈ ਤੇ ਇਹ ਐਂ ਪੁੱਛਦੀ ਰਹਿੰਦੀ ਕਦੋਂ ਕੁ ਆਊਗਾ। ਜੋ ਇਹਦੇ ਭਰਾ ਸਮਾਨ ਲੈਣ ਗਏ ਹੋਏ ਨੇ ਮਾਰਕੀਟ ਚੋਂ ਤੇ ਬਸ ਆਉਣ ਹੀ ਵਾਲੇ ਨੇ ਇੱਕ ਅੱਧੇ ਮਿੰਟ ਤੇ ਕਰਤੇ। ਇਹਨੂੰ ਵਾਹਵਾ ਚਿਰ ਹੋ ਗਿਆ ਵੇਟ ਕਰਦੀ ਨੂੰ। ਇਹਨੂੰ ਐ ਵੀ ਕਿਹੜਾ ਵੇਲਾ ਹੋਵੇ ਕੇਕ ਖਾਵਾਂ ਮੈਂ, ਆਵੇ ਕਰਦੀ।
ਹੂੰ।
ਸੈਂਡਲ ਲੈ ਕੇ ਉੱਤੇ ਚੜੀ ਫਿਰਦੀ ਬੈੱਡ ਤੇ।
ਵੀਰੇ ਆ ਗਏ।
ਅੱਜ ਤਾਂ ਇਹਨੂੰ ਕੋਈ ਪਤਾ ਨਹੀਂ ਲੱਗਦਾ ਪਿਆ।
ਵੀਰੇ ਆ ਗਏ ਵੀਰੇ।
ਲੋ ਜੀ, ਆ ਗਿਆ ਸਮਾਨ ਤੇ ਹੁਣ ਬਹੁਤ ਜਲਦੀ ਮਿਲਦੇ ਆ ਆਪਾਂ ਕੇਕ ਕੱਟਦੇ।
Birthday to you.
To you, happy birthday to you, happy birthday to you, happy birthday to you, happy birthday to you.
Birthday Antaj. ਆਹਾ, ਪਲੇਟ ਬਣਾਈ ਇੱਕ ਆਹ।
ਗੁਰੂ ਪਾਤਸ਼ਾਹ ਨੇ ਕਥਾ ਕਰਨ ਲੱਗੇ। ਸਤਿਗੁਰੂ ਘਰ ਵਾਲੇ ਗੁਰੂ ਉੱਠੇ, ਬਖਸ਼ਿਸ਼ ਦੇ ਘਰ ਆਏ। ਇਹ ਸਮਝ ਲਓ ਕਿ ਇਸ ਪੰਡਤ ਦਾ
ਚਲੋ ਸਾਰੇ ਜਣੇ ਕਰਾ ਦੇ, ਚਮਚਾ ਦੇ।
ਲਿਆ ਗਿਆ ਤਾਂ ਚਮਚਾ ਚਮਚਾ ਕਿੱਥੇ ਆ?
ਪੂਰਬ ਕਰਮ ਅੰਕੁਰ ਜਾਂ
ਜੱਪੂ, ਪਲੇਟ ਜੀ ਖਾਲੀ ਫੜੀ ਤੇਰਾ।
ਆਵੇ ਖਾਲੀ ਆ।
ਵੀ ਇਹਦੇ ਵਿੱਚ ਹੀ ਤਾਂ- ਇਸੇ ਜੀ ਖਵਾ ਦੀ।
ਇਸੇ ਜੋ ਇਹਨੂੰ ਖਵਾ ਦਾਂ ਸਾਰਾ ਨਹੀਂ।
ਤਾਂ ਇਹ ਚੱਲ ਕੇ ਗੁਰੂ ਦੀ ਸ਼ਰਨ ਦੇ ਵਿੱਚ।
ਚੱਲ ਲਾ ਲਓ ਥੋੜਾ ਜਿਹਾ।
ਕਰੀਮ। Happy gift.
ਆ ਵੀ ਇੱਕ ਆ ਵੀ ਗਿਫਟ ਦਿੱਤਾ ਇਹ ਵੀ।
ਇੱਕ ਆ ਉਹਨੂੰ ਖਾਣ ਦੀ ਪਈ ਆ।
ਖਾ ਖੋਲ ਕੇ ਤੈਨੂੰ ਰੱਖ ਦੇ, ਤੂੰ ਨਾ ਖਾ, ਤੂੰ ਰੱਜ ਜਾਣਾ ਮੁੜ ਕੇ।
ਉਹਨੂੰ
ਮੈਨੂੰ ਦਿੰਦੀ ਪਈ ਹੈ, ਮੈਨੂੰ ਫੜਾਉਂਦੀ ਹੈ।
ਚੱਲ ਸਿੱਧਾ ਚੌਂਕੜੀ ਮਾਰ ਕੇ ਬੈਠਾ ਰਹਿ।
ਦਾਦੀ ਵੇਖੀ ਉਹਦੀ ਆ ਬੜੇ ਕੈਮਰੇ 'ਚ ਲੈਣਾ ਤੇ ਫੋਨ ਅੱਗੇ ਕਰ ਦੇ ਤੇ ਫਿਰ ਇੱਥੋਂ ਕੈਮਰੇ 'ਚ ਸ਼ਾਟ ਲੈ। ਤਾਜੂ ਆਉਂਦੀ ਵਿੱਚ?
ਹਾਂ, ਸਾਰੇ ਹੁੰਦੇ।
ਇਹਨਾਂ ਦੇ ਆਉਂਦੇ ਆ।
ਇਹ ਆਤਮਾ ਜਿਹੜੀ ਅਮਰ ਹੈ,
ਗੱਲ ਕਰਦਾ ਕਰ, ਚਮਚਾ ਤੇਰੀ ਉੱਤੇ ਡਿੱਗੀ ਜਾਂਦੀ ਆ।
ਹਾਂ, ਚਲੋ।
ਹੋਰ।
ਚੱਲ ਜੱਪੂ, ਤੂੰ ਵੀ
ਪਾ ਦਿੰਦੇ।
ਹਾਂ,
ਅੱਜ ਤਾਂ ਤੂੰ ਫੜ ਲਾ ਫੋਨ।
ਬਿੱਲੇ ਦਾ ਖਾਣਾ ਬਿੱਲੇ ਦਾ।
ਪੌਜ਼ ਕਰਤੀ।
ਧਾਰਮਿਕ ਜ਼ਿੰਮੇਵਾਰੀਆਂ
Happy birthday to you, happy birthday to
Thank you, thank you.
ਇਹਨੂੰ ਫੜ ਲਾ ਫੋਨ ਜਸਾ ਵੀ ਖਵਾ ਦੇ।
you, happy birthday to you, happy birthday. ਚਲੋ ਹੁਣ ਖਾ ਲਾ, ਆਪੇ ਖਾ ਲਾ, ਚੱਕ ਦੇ ਫੱਟੇ।
ਕੱਟ ਕੇ
ਕੱਟ ਕੇ ਪਾ ਦੇ।